ਬਟ ਜਿਹੜਾ ਪਰਸਨਲੀ ਮੈਂ ਦੇਖਿਆ ਵੀ ਤੁਸੀਂ ਵਾਕਈ ਹਾਰਡ work ਕਰਦੇ ਹੋ।
ਦੇਖੋ, ਜਿਹੜੀ ਇਹ ਕਹਿੰਦੇ ਲੋਕਾਂ ਨੂੰ ਲੱਗਦਾ ਨਾ ਵੀ ਸ਼ੋਸ਼ਾ ਆ ਜਾਂ ਕੁਛ ਆ, ਕੋਈ ਸ਼ੋਸ਼ਾ ਦੋ ਮਹੀਨੇ ਕਰ ਲੂ, ਕੋਈ ਚਾਰ ਮਹੀਨੇ ਕਰ ਲੂ, ਕੋਈ ਛੇ, ਮੈਨੂੰ ਚਾਰ ਸਾਲ ਹੋ ਗਏ, ਮੈਂ ਚਾਰ ਸਾਲ ਦਾ ਨਹੀਂ ਡਰਾਮਾ ਕਰ ਸਕਦੀ।
ਜੀ, ਬਿਲਕੁਲ ਬਿਲਕੁਲ।
ਅੱਠ ਕੇ ਸੱਤ ਕੁ ਹਜ਼ਾਰ ਤੋਂ ਸ਼ੁਰੂ ਕੀਤਾ ਸੀਗਾ ਮੈਨੂੰ ਦੇਣਾ, ਸੱਤ ਹਜ਼ਾਰ ਤੋਂ ਸ਼ੁਰੂ ਕੀਤਾ, ਹੁਣ ਵੀ ਜ਼ਿਆਦਾ ਨਹੀਂ, ਬਾਰਾਂ ਕੁ ਹਜ਼ਾਰ ਹੀ ਦਿੰਦੇ ਹੁਣ ਵੀ ਮੈਨੂੰ ਇਹ।
ਓਕੇ, ਤੁਸੀਂ ਸੱਤ ਤੋਂ ਸ਼ੁਰੂ ਕੀਤਾ ਸਫ਼ਰ।
ਆ ਹੁਣ ਦੇ ਟਾਈਮ ਦੇ ਵਿੱਚ ਅੱਗੇ ਮਾਂ ਪਿਓ ਆਪਣੇ ਜੋ ਮੁੰਡੇ ਤੋਂ ਆਸ ਰੱਖਦੇ ਹੁੰਦੇ ਸੀ, ਸਾਡਾ ਮੁੰਡਾ ਵੱਡਾ ਹੋਊਗਾ, ਕਮਾਊਗਾ, ਸਾਨੂੰ ਦਊਗਾ, ਸਾਡੀ ਅੱਗੇ ਜੂਨ ਸੁਧਰੂਗੀ।
ਜੀ। ਹੂੰ
ਹੁਣ ਮੈਂ ਵੀ ਆ, ਮੈਂ ਨਹੀਂ ਆਪਣੇ ਬੱਚੇ ਤੋਂ ਕੋਈ ਆਸ ਰੱਖਦੀ ਵੀ ਇਹ ਮੈਨੂੰ ਰੋਟੀ ਦਊਗਾ।
ਜੀ, ਬਿਲਕੁਲ। ਮੈਮ, ਜਿਵੇਂ ਕਿ ਤੁਸੀਂ work ਕਰਦੇ ਹੋ, ਪਹਿਲੀ ਗੱਲ ਤਾਂ ਮੈਂ ਇਹ ਕਰੂੰਗਾ ਵੀ ਨਿੱਜੀ ਲਾਈਫ ਨੂੰ ਵੀ ਮੈਂ ਕੋਈ ਗੱਲ ਨਹੀਂ ਕਰਨੀ, ਕਿਉਂਕਿ ਪਰਸਨਲ ਲਾਈਫ ਹਰੇਕ ਦੀ ਆਪਣੀ ਪਰਸਨਲ ਹੁੰਦੀ ਆ, ਹਰੇਕ ਬੰਦਾ ਸਵਾਦ ਲੈਂਦਾ, ਸਿੱਧੀ ਗੱਲ ਆ। ਕੋਈ ਮੇਰੀ ਲਾਈਫ ਆ, ਤੁਹਾਡੀ ਲਾਈਫ ਆ, ਉਹਦੇ ਬਾਰੇ ਆਪਾਂ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ
ਸਟਾਰਟਿੰਗ ਜਿਵੇਂ ਪਹਿਲਾਂ ਤਾਂ ਮੈਂ ਇਹ ਪੁੱਛੂੰਗਾ ਵੀ ਜਿਵੇਂ ਹੁਣ ਅਸੀਂ ਆਏ ਆ, ਵੱਡੀ ਗੱਲ ਤਾਂ ਮੈਨੂੰ ਹੈਰਾਨੀ ਹੋਈ ਵੀ ਕਿਉਂਕਿ ਅਸੀਂ ਟਰੈਕਟਰ ਤੇ ਆਏ ਆ, ਇੰਨੀ ਕੁ ਜ਼ਿਆਦਾ ਗਰਮੀ ਲੱਗੀ ਸਾਨੂੰ, ਬੁਰੇ ਹਾਲ ਸੀਗੇ, ਮਸਾਂ ਕੱਢ ਗਏ ਆ।
ਹਾਂਜੀ ਹਾਂਜੀ। ਲੂਹ ਵਗਦੀ ਆ, ਲੂਹ ਵਗਦੀ
ਬਟ ਮੈਂ ਰਸਤੇ 'ਚ ਇਹ ਗੱਲ ਕਰ ਰਿਹਾ ਸੀ ਆਪਣੇ ਫਰੈਂਡਸ ਨਾਲ ਵੀ ਉਹ work ਕਰਦੇ ਆ ਡੇਲੀ ਇੰਨੀ ਗਰਮੀ ਦੇ ਵਿੱਚ, ਤੇ ਤੁਹਾਨੂੰ ਗਰਮੀ ਨਹੀਂ ਲੱਗਦੀ?
ਲੱਗਦੀ ਆ।
ਲੱਗਦੀ ਆ ਨਾ। ਤੇ ਲੋਕਾਂ ਦੇ ਹਿਸਾਬ ਤਾਂ ਇਹੀ ਹੁੰਦਾ ਵੀ ਬੰਦਾ ਵੀ ਚੱਲ ਐਵੇਂ ਸ਼ੋਸ਼ੇ ਆ ਜਾਂ ਵੀਡੀਓ ਬਣਾਉਂਦੇ ਆ ਜਾਂ ਕੁਛ ਵੀ, ਬਟ ਜਿਹੜਾ ਪਰਸਨਲੀ ਮੈਂ ਦੇਖਿਆ ਵੀ ਤੁਸੀਂ ਵਾਕਈ ਹਾਰਡ work ਕਰਦੇ ਹੋ।
ਦੇਖੋ, ਜਿਹੜੀ ਇਹ ਕਹਿੰਦੇ ਲੋਕਾਂ ਨੂੰ ਲੱਗਦਾ ਨਾ ਵੀ ਸ਼ੋਸ਼ਾ ਆ ਜਾਂ ਕੁਛ ਆ, ਕੋਈ ਸ਼ੋਸ਼ਾ ਦੋ ਮਹੀਨੇ ਕਰ ਲੂ, ਕੋਈ ਚਾਰ ਮਹੀਨੇ ਕਰ ਲੂ, ਕੋਈ ਛੇ, ਮੈਨੂੰ ਚਾਰ ਸਾਲ ਹੋ ਗਏ, ਮੈਂ ਚਾਰ ਸਾਲ ਦਾ ਨਹੀਂ ਡਰਾਮਾ ਕਰ ਸਕਦੀ।
ਜੀ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ।
ਬਾਕੀ ਈਜੀ ਥੋੜ੍ਹੀ ਹੈ work ਕਰਨਾ ਜੀ। ਦੂਜੀ ਗੱਲ ਮੈਂ ਇਹ ਪੁੱਛੂੰਗਾ ਜੀ, ਸਟਾਰਟਿੰਗ ਦੇ ਵਿੱਚ ਤੁਸੀਂ ਤੁਹਾਡਾ ਮਾਈਂਡ ਇੱਧਰ ਨੂੰ ਕਿਵੇਂ ਹੋਇਆ, ਕਦੋਂ ਤੋਂ ਸ਼ੁਰੂ ਕੀਤਾ ਤੇ ਕਿਵੇਂ ਤੁਸੀਂ ਇਨਕਮ ਕਿੱਥੋਂ ਤੋਂ ਸਟਾਰਟ ਹੋਈ, ਜਾਂ ਸਟਾਰਟਿੰਗ ਤੁਸੀਂ ਸੈਲਰੀ ਲੈਂਦੇ ਸੀ ਜਾਂ ਉਦਾਂ ਹੀ ਹੈਲਪ ਕਰਦੇ ਸੀ ਆਪਣੇ ਫਾਦਰ ਨਾਲ?
ਮੇਰੀ ਪਹਿਲੀ ਇਨਕਮ ਹੋਈ ਸੀ ਘਰ ਤੋਂ ਹੀ ਸਟਾਰਟ ਹੋਈ ਸੀਗੀ ਇੱਥੋਂ ਹੀ। ਇਹਨਾਂ ਨੇ ਮੈਨੂੰ ਤਨਖਾਹ ਤੇ ਹੀ ਰੱਖਿਆ ਸੀ ਘਰਦਿਆਂ ਨੇ, ਵੀ ਕਹਿੰਦੇ ਜੇ ਤੂੰ ਕੰਮ ਕਰੂੰਗੀ ਸਾਡੇ ਕੋਲ ਵੀ ਅਸੀਂ ਤੈਨੂੰ ਜਿੰਨੇ ਤੂੰ ਬਾਹਰ ਕੰਮ ਕਿਤੇ ਜੋਬ ਵੀ ਕਰੇਂਗੀ ਵੀ ਅੱਠ ਦਸ ਹਜ਼ਾਰ ਰੁਪਈਆ ਅਸੀਂ ਤੈਨੂੰ ਘਰ ਹੀ ਦੇਈ ਜਾਵਾਂਗੇ।
ਓਕੇ ਜੀ।
ਇਹਨਾਂ ਨੇ ਅੱਠ ਕੇ ਸੱਤ ਕੁ ਹਜ਼ਾਰ ਤੋਂ ਸ਼ੁਰੂ ਕੀਤਾ ਸੀਗਾ ਮੈਨੂੰ ਦੇਣਾ, ਸੱਤ ਹਜ਼ਾਰ ਤੋਂ ਸ਼ੁਰੂ ਕੀਤਾ, ਹੁਣ ਵੀ ਜ਼ਿਆਦਾ ਨਹੀਂ, ਬਾਰਾਂ ਕੁ ਹਜ਼ਾਰ ਹੀ ਦਿੰਦੇ ਹੁਣ ਵੀ ਮੈਨੂੰ ਇਹ।
ਓਕੇ, ਤੁਸੀਂ ਸੱਤ ਤੋਂ ਸ਼ੁਰੂ ਕੀਤਾ ਸਫ਼ਰ। ਓਕੇ, ਨਹੀਂ ਲੱਗਦਾ ਤੇ ਨਹੀਂ।
ਫਿਰ ਮੈਂ ਨਹੀਂ, ਮੈਂ ਫਿਰ ਆਪਣਾ ਕੰਮ ਨਾਲ ਆਪ ਕਰਨ ਲੱਗ ਗਈ ਨਾ, ਇਹਨਾਂ ਕੋਲ ਜੋਬ ਕਰਦੀ ਹਾਂ।
ਅੱਛਾ, ਉਹ ਆਪਣਾ ਖੁਦ ਕਰ ਰਹੇ ਹੋ।
ਫਿਰ ਮੇਰਾ ਜਿਹੜਾ ਅਲੱਗ ਤੋਂ ਮੇਰਾ ਬਿਜ਼ਨਸ ਆ, ਹੁਣ ਕੁਝ ਕੰਮ ਇੱਥੇ ਆ ਜਿਹੜੇ ਬਾਕੀ ਨਹੀਂ ਕਰ ਸਕਦੇ, ਉਹ ਮੈਨੂੰ ਹੀ ਕਰਨੇ ਪੈਣੇ ਆ ਇੱਥੇ। ਉਹ ਵਾਲੀ ਵੈਲਡਿੰਗ ਉਹ ਮੈਂ ਹੀ ਕਰ ਸਕਦੀ, ਉਹ ਕਰਦੇ ਨਹੀਂ ਹੈਗੇ।
ਓਕੇ ਓਕੇ ਜੀ,
ਤੇ ਫਿਰ ਉਹਦੇ ਨਾਲ ਨਾਲ ਮੇਰਾ ਆਪ ਦਾ ਬਿਜ਼ਨਸ ਵੀ ਆ, ਤੇ ਫਿਰ ਮੈਂ ਉਹ ਨਾਲ ਆਪਣਾ ਸ਼ੁਰੂ ਕਰ ਲਿਆ ਸੀਗਾ, ਮੈਨੂੰ ਫਾਇਦਾ ਹੋ ਗਿਆ।
ਬਿਲਕੁਲ ਬਿਲਕੁਲ। ਵੱਡੀ ਗੱਲ, ਹਾਂਜੀ, ਤੁਹਾਡੀ ਇਹ ਗੱਲ ਮੈਨੂੰ ਇਹ ਸਿੱਖਣ ਨੂੰ ਹੀ ਮਿਲਿਆ ਤੁਹਾਡੇ ਤੋਂ ਵੀ ਤੁਸੀਂ ਇੱਥੇ ਫਾਦਰ ਸਾਹਿਬ ਕੋਲੇ, ਤੁਸੀਂ ਆਪਾਂ ਕਹਿੰਦੇ ਆਰਾਮ ਨਾਲ ਆਪਣੇ ਫਾਦਰ ਸਾਹਿਬ ਹੈ, ਤੁਸੀਂ ਕ- ਕਰਕੇ ਦਿਓ ਜਾਂ ਕੁਛ ਵੀ, ਤੁਸੀਂ ਇੱਥੇ ਜੋਬ ਸਟਾਰਟ ਕੀਤੀ, ਆਪਣੇ ਘਰ ਦੇ ਵਿੱਚ ਕੀਤੀ, ਕਿਸੇ ਦੇ ਘਰ ਨਾਲ।
ਹਾਂਜੀ।
ਠੀਕ ਹੈ ਜੀ, ਕਿਉਂਕਿ ਅਗਲੇ ਦਾ ਪਤਾ ਨਹੀਂ ਕਿੱਦਾਂ ਦਾ ਮਾਈਂਡ ਹੋਊ, ਕਿੱਦਾਂ ਦੇ ਲੋਕ ਹੁੰਦੇ ਆ ਜਾਂ ਕਿੱਦਾਂ ਪ੍ਰੈਸ਼ਰਾਈਜ਼ ਕਰਦੇ ਆ।
ਸਾਰੇ ਨਹੀਂ, ਇਹ ਗੱਲ ਸਹੀ ਆ। ਜੇ ਆਪਣੇ ਘਰ 'ਚ ਬਿਜ਼ਨਸ, ਆਪਾਂ ਆਪਣੇ ਪੇਰੈਂਟਸ ਨੂੰ ਕਹੀਏ ਵੀ ਜੇ ਤੁਸੀਂ ਇੱਕ ਵਰਕਰ ਰੱਖਦੇ ਹੋ, ਮੰਨ ਲਓ ਹੁਣ ਆਪਾਂ ਕਈ ਵਾਰ ਬਾਹਰੋਂ ਆਏ ਜਿਹੜਿਆਂ ਨੂੰ ਆਪਾਂ ਬਈਏ ਕਹਿ ਦਿੰਦੇ ਆ, ਜੇ ਉਹ ਉਹਨਾਂ ਨੂੰ ਆਪਾਂ ਤਨਖਾਹ ਦੇ ਦਿੰਦੇ ਆ ਕੰਮ ਕਰਕੇ, ਪਰ ਆਪਾਂ ਆਪਣੇ ਘਰ ਦੇ ਜਵਾਕ ਨੂੰ ਨਹੀਂ ਕਹਿੰਦੇ ਵੀ ਜੋ ਪੱਠੇ ਲਿਆਉਂਦਾ ਜਾਂ ਦੁੱਧ ਚੋਂਦਾ ਜਾਂ ਕੁਛ ਵੀ ਕਰਦਾ, ਆਪਾਂ ਉਹਨਾਂ ਨੂੰ ਪੈਸੇ ਨਹੀਂ ਦਿੰਦੇ ਹੈਗੇ।
ਜੀ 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 ਬਿਲਕੁਲ ਜੀ।
ਵੀ ਜੇ ਆਪਾਂ ਉਹਨਾਂ ਦੀ ਤਨਖਾਹ ਲਾ ਦਈਏ, ਆਪਾਂ ਨੂੰ ਇੱਕ ਵਰਕਰ ਮਿਲ ਜਾਣਾ ਆ, ਉਹ ਬੰਦੇ ਨੂੰ ਪਾਕਟ ਮਨੀ ਮਿਲ ਜਾਣੀ ਆ, ਹਨਾ?
ਜੀ। ਓਕੇ।
ਤੇ
ਤੁਹਾਡੇ ਕਹਿਣ ਦਾ ਮੀਨਜ਼ ਇਹ ਹੈ ਵੀ ਜਦੋਂ ਮੰਨ ਕੇ ਚਲੋ ਆਪਣੇ ਘਰ ਦੇ ਵਿੱਚ ਕੰਮ ਆ, ਆਪਾਂ ਲੱਖ ਡੇਢ ਲੱਖ ਰੁਪਏ ਤੇ ਖੇਤੀ ਲਈ ਬੰਦਾ ਰੱਖਦੇ ਆ, ਤੇ ਜਦੋਂ ਆਪਾਂ ਬੱਚੇ ਨੂੰ ਕਹਿੰਦੇ ਵਰਕ ਕਰ, ਉਹ ਇੰਟਰਸਟ ਨਹੀਂ ਰੱਖਦਾ।
ਹਾਂ,
ਜੇ ਉਹਨੂੰ ਪਤਾ ਮੈਨੂੰ ਨਾਲੇ ਤਾਂ ਘਰ ਦਾ ਕੰਮ ਆ, ਕੋਈ ਆਪਣੀ ਇੱਜ਼ਤ ਨਹੀਂ ਖਰਾਬ ਹੁੰਦੀ, ਨਾਲੇ ਤਾਂ ਰਿਸਪੈਕਟ ਹੁੰਦੀ ਹੈ, ਤੇ ਨਾਲੇ ਆਪਾਂ ਨੂੰ ਸਾਲ ਦਾ ਡੇਢ ਲੱਖ ਰੁਪਇਆ ਬਣਨਾ, ਆਟੋਮੈਟਿਕਲੀ ਉਹਦਾ ਇੰਟਰਸਟ ਬਣ ਜਾਣਾ।
ਪੈਸੇ ਦਿੰਦੇ। ਹਾਂਜੀ ਹਾਂਜੀ। ਆਰਾਮ ਨਾਲ ਬੈਠੇ ਘਰ ਕੰਮ ਕਰੂੰਗੇ, ਤਨਖਾਹ ਘਰ ਚ ਲੈਂਦੇ ਆ, ਆਰਾਮ ਨਾਲ ਬੈਠੇ ਨੂੰ ਬੈੱਡ ਤੇ ਰੋਟੀ ਆਉਂਦੀ ਆ, ਹੋਰ ਕੀ।
ਬਿਲਕੁਲ ਬਿਲਕੁਲ।
ਉੱਦਾਂ ਤਾਂ ਮਾਂ ਪਿਓ ਗਾਲਾਂ ਹੀ ਕੱਢਦੇ ਵੀ ਕੁਛ ਕਰਦਾ ਨਹੀਂ ਕਰਦਾ।
ਹਾਂ, ਕਿੱਥੇ ਆਪਾਂ ਦੇਖਦੇ ਵੀ ਬੱਚਾ ਸੀਰੀ ਰੱਖਿਆ ਹੁੰਦਾ ਤੇ ਬੱਚੇ ਨੂੰ ਕਹਿੰਦੇ ਆ ਕੰਮ ਨੂੰ ਕਹਿੰਦੇ ਆਪਾਂ, ਤੇ ਬੱਚਾ ਕਹਿੰਦਾ ਵੀ ਮੈਂ ਨਹੀਂ ਕਰਨਾ ਹੈਗਾ। ਕਿੱਥੇ ਉਹਨੂੰ ਪਤਾ ਵੀ ਮੈਨੂੰ ਇਨਕਮ ਆ।
ਮੈਨੂੰ ਇਨਕਮ, ਹਾਂਜੀ ਹਾਂਜੀ ਹਾਂਜੀ।
ਤੇ ਜੇ ਉਦਾਂ ਬੱਚਾ ਜੋ ਫ੍ਰੀ ਹੁੰਦਾ, ਹਜ਼ਾਰ ਰੁਪਏ ਹੀ ਮੰਗਦਾ, ਪੇਰੈਂਟਸ ਬਹੁਤ ਮੁਸ਼ਕਲ ਨਾਲ ਦਿੰਦੇ ਆ, ਤੇ ਉਹਨਾਂ ਦੇ ਵਿੱਚ ਅਟੈਚਮੈਂਟ ਨਹੀਂ ਰਹਿੰਦੀ, ਕਿਉਂਕਿ ਬੱਚੇ ਨੂੰ ਇਹ ਹੁੰਦਾ ਵੀ ਪੇਰੈਂਟਸ ਮੇਰੀ ਮਤਲਬ ਕੇਅਰ ਨਹੀਂ ਕਰਦੇ ਜਾਂ ਮੇਰੀ ਵੈਲਿਊ ਨਹੀਂ ਸਮਝ ਰਹੇ।
ਨਹੀਂ ਦਿੰਦੇ।
ਤੇ ਜਿਵੇਂ ਜਿਵੇਂ ਤੁਹਾਡਾ ਬੱਚਾ, ਉਹ ਉਹ ਵੀ ਤੁਸੀਂ ਇਦਾਂ ਹੀ?
ਹਾਂਜੀ ਹਾਂਜੀ ਹਾਂਜੀ। ਮੈਂ ਪੈਸੇ ਦਿੰਦੀ ਹਾਂ ਸਰ ਨੂੰ ਕੰਮ ਕਰਾਉਣ ਦੇ।
ਓਕੇ
ਹਾਂ, ਉਹ ਜਦੋਂ ਛੁੱਟੀਆਂ ਸੀਗੀਆਂ ਉਹਨੇ ਪੰਦਰਾਂ ਕੁ ਦਿਨ, ਉਹਨੂੰ ਦੋ ਕੁ ਸੌ ਰੁਪਈਆ ਅਸੀਂ ਦਿਨ ਦਾ ਦਿੰਦੇ ਹੁੰਦੇ ਸੀ, ਸਾਰਾ ਦਿਨ ਕੰਮ ਕਰਾਉਂਦਾ ਹੁੰਦਾ ਸੀਗਾ।
ਜੀ।
ਤੇ ਤਿੰਨ ਹਜ਼ਾਰ ਰੁਪਈਆ ਬਣਿਆ ਸੀ। ਮੈਂ ਸ਼ਾਇਦ ਵੀਡੀਓ ਵੀ ਪਾਈ ਸੀਗੀ ਇੱਕ, ਦੇਖੀ ਹੋਣੀ ਸ਼ਾਇਦ।
ਓਕੇ
ਤੇ ਜੇ ਹੁਣ ਜਦੋਂ ਮੂਹਰੇ ਫਿਰ ਛੁੱਟੀਆਂ ਸ਼ੁਰੂ ਹੋ ਜਾਣੀਆਂ, ਅਸੀਂ ਉਹਨੂੰ ਪਾਕਟ ਮਨੀ ਦਿੰਦੇ ਆ, ਪਰ ਉਹ ਆਪ ਯੂਜ਼ ਨਹੀਂ ਕਰਦਾ, ਸਾਨੂੰ ਹੀ ਦੇ ਦਿੰਦਾ ਆ।
ਓਕੇ,
ਬਟ ਇੰਨਾ ਤਾਂ ਹੁੰਦਾ ਵੀ ਮੈਂ ਕੰਮ ਕਰੂੰਗਾ, ਮੈਨੂੰ ਪੈਸੇ ਮਿਲਣੇ ਆ।
ਠੀਕ ਠੀਕ ਹੈ। ਇੰਟਰਸਟ ਬਣਦਾ, ਬਾਕੀ ਉਹਨੂੰ ਕੱਲ੍ਹ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਉਹਨੂੰ ਇਹ ਨਹੀਂ ਸ਼ੇਮ ਫੀਲ ਨਹੀਂ ਹੋਣਾ ਵੀ ਜਾਂ ਆਪਣੇ ਪੇਰੈਂਟਸ ਤੋਂ ਪੈਸੇ ਲਏ ਆ।
ਆਦਤ ਪੈਂਦੀ ਆ ਕੰਮ ਕਰਨ ਦੀ। ਹੁਣ ਸਾਰਾ ਦਿਨ ਤੁਸੀਂ ਦੇਖਦੇ ਹੀ ਆ, ਨਿਆਣੇ ਫੋਨਾਂ 'ਚ ਲੱਗੇ ਰਹਿੰਦੇ ਆ, ਆਖੇ ਤਾਂ ਲੱਗਦੇ ਨਹੀਂ, ਆਖੇ ਤਾਂ ਚਲੋ ਇਹ ਵੀ ਨਹੀਂ ਲੱਗਦਾ, ਧੱਕੇ ਨਾਲ ਨਿਆਣੇ ਨੂੰ ਲਾਉਣਾ ਪੈਂਦਾ ਆ।
ਹੂੰ ਹੂੰ ਬਿਲਕੁਲ। ਬਾਕੀ ਇਨ ਫਿਊਚਰ ਇਹਦੇ work ਕੀਤਾ, ਜੋ ਵੀ ਆਪਾਂ ਕਰਦੇ ਆ work ਤਾਂ ਕੰਮ ਤਾਂ ਆਉਂਦਾ ਹੀ ਹੈ।
ਇਹਦੇ ਇਹਦੇ ਇਹਨੂੰ ਹੀ ਫਾਇਦਾ ਹੀ ਆ, ਸਾਨੂੰ ਥੋੜ੍ਹਾ ਫਾਇਦਾ ਹੋਣਾ।
ਬਿਲਕੁਲ ਬਿਲਕੁਲ
ਇਹਨੇ ਕੁਛ ਵੀ ਸਿੱਖਣਾ ਬੱਚਿਆਂ ਨੇ, ਕੁਛ ਵੀ ਪੜ੍ਹਨਾ, ਕੁਛ ਵੀ ਕਰਨਾ, ਉਹ ਬੱਚਿਆਂ ਨੂੰ ਫਾਇਦਾ ਆ।
ਬਿਲਕੁਲ
ਮਾਂ ਪਿਓ ਦੇ ਆ ਹੋਣ ਦੇ ਟਾਈਮ ਦੇ ਵਿੱਚ ਅੱਗੇ ਮਾਂ ਪਿਓ ਆਪਣੇ ਜੋ ਮੁੰਡੇ ਤੋਂ ਆਸ ਰੱਖਦੇ ਹੁੰਦੇ ਸੀ, ਸਾਡਾ ਮੁੰਡਾ ਵੱਡਾ ਹੋਊਗਾ, ਕਮਾਊਗਾ, ਸਾਨੂੰ ਦਊਗਾ, ਸਾਡੀ ਅੱਗੇ ਜੂਨ ਸੁਧਰੂਗੀ।
ਜੀ। ਹੂੰ
ਹੁਣ ਮੈਂ ਵੀ ਆ, ਮੈਂ ਨਹੀਂ ਆਪਣੇ ਬੱਚੇ ਤੋਂ ਕੋਈ ਆਸ ਰੱਖਦੀ ਵੀ ਮੈਨੂੰ ਰੋਟੀ ਦਊਗਾ।
ਜੀ, ਬਿਲਕੁਲ ਬਿਲਕੁਲ, ਚਾਹੀਦਾ ਵੀ ਨਹੀਂ, ਕਿਉਂ
ਨਹੀਂ, ਆਪਾਂ ਨੂੰ ਆਪਣਾ ਆਪ ਹੀ ਉਸ ਉਹ ਸੈੱਟ ਕਰਕੇ ਤੁਰਨਾ ਚਾਹੀਦਾ ਹੈ।
ਐਕਚੁਅਲੀ ਲਾਈਫ ਦੀ ਰਿਐਲਿਟੀ ਇਹ ਹੈ ਜੀ ਵੀ ਆਪਾਂ ਕਿਸੇ ਤੇ ਡਿਪੈਂਡ ਨਹੀਂ ਹੋ ਸਕਦੇ, ਕਿਉਂਕਿ ਅੱਜ ਆਪਣੇ ਨਾਲ ਖੜਾ, ਕੱਲ੍ਹ ਨੂੰ ਹੋ ਸਕਦਾ ਨਾ ਖੜਾ ਹੋਵੇ। ਜੇ ਬਾਈ ਚਾਂਸ ਆਪਣੇ ਪੇਰੈਂਟਸ ਜਾਂ ਆਪਣੇ ਬ੍ਰਦਰ ਆ ਜਾਂ ਮਦਰ ਕੋਈ ਵੀ ਆਪਣੇ ਨਾਲ ਖੜਾ, ਕੱਲ੍ਹ ਨੂੰ ਡੈਥ ਹੁੰਦੀ ਆ, ਉਹ ਛੱਡ ਜਾਂਦਾ ਨਾ, ਕਿਉਂਕਿ ਸੈਲਫ ਡਿਪੈਂਡ ਤਾਂ ਬੰਦਾ ਸੈਲਫ ਚਾਹੀਦਾ।
ਛੱਡ ਜਾਂਦੇ, ਹਾਂਜੀ ਹਾਂਜੀ। ਆਪਣੇ ਕੋਲ ਆਪਦਾ ਬਿਜ਼ਨਸ ਹੋਵੇ, ਆਪਣਾ ਬੈਂਕ ਬੈਲੈਂਸ ਹੋਵੇ, ਆਪਣਾ ਕਾਰੋਬਾਰ ਸਾਰਾ ਕੁਝ ਹੋਵੇ ਨਾ, ਬੰਦਾ ਫਿਰ ਉਹ ਆਪਣਾ ਰੋਟੀ ਪਾਣੀ ਲੈ ਕੇ ਤੁਰਿਆ ਰਹਿੰਦਾ ਆ।
ਜੀ ਜੀ ਜੀ।
ਹਾਂਜੀ।
ਇਹ ਕੱਟ ਕਰੀਏ ਆਪਾਂ, ਨਵੀਂ ਸ਼ੁਰੂ ਕਰ, ਲੰਬੀ ਹੋਈ।